ਉਹ ਤੁਹਾਡੀ ਭੈਣ ਨੂੰ ਤੁਹਾਡੀ ਨੂੰ ਆ ਕਿਹਦੀ ਪੱਟ ਚੱਕੀ ਫਿਰਦੇ ਨੇ ਓਏ? ਆਹ ਨਹੀਂ ਭੈਣ ਤੇਰਾ ਟਲਦੇ ਹੈਗੇ।
ਚੱਕ ਲੈਨੇ ਇਹਦਾ ਕਿਹੜਾ ਆਧਾਰ ਕਾਰਡ ਆ, ਕਿਹਦੀ ਮਰਜ਼ੀ ਹੋਵੇ ਭੋਲੇ।
ਚੱਕ ਲੈ ਜਾ, ਮਿੰਟ ਮਾਰ, ਮਿੰਟ ਮਾਰ।
ਭਾਜੀ ਦੀ ਕਿੱਧਰਾਂ ਪਾਉਨੇ ਆ ਪਤੀਲੇ।
ਚੱਕ ਦੇ, ਚੱਕ ਦੇ, ਚੱਕ ਦੇ।
ਉਹ ਭੋਲੇ ਕਿਵੇਂ ਭੋਲੇ?
ਵਧੀਆ ਵਧੀਆ।
ਓਏ ਐ ਬੇਸਲਾ ਨਾ ਬਾਹਰ ਨਿਕਲਿਆ ਕਰ, ਤੈਨੂੰ ਪਤਾ ਬੈਂਸ ਦਾ ਕੰਮ ਆ, ਸੁੱਖ ਦਾ ਪਤਾ ਨਹੀਂ ਕਦੋਂ ਬਾਹਰ ਕਰਾ ਦੇ।
ਕਿਵੇਂ ਲਾਵਾ? ਆਹ ਸੁੱਖ ਦਾ ਕਿਵੇਂ ਕਰਾ ਦੂ ਬਾਹਰ?
ਬੇਸਲਾ ਨਾ ਹੋ ਕੇ ਨਿਕਲਿਆ ਕਰ ਭੋਲੇ, ਬਾਹਰ ਆਏ ਤੂੰ।
ਆਪਣੇ ਬਾਹਰ ਕੇ ਕਿਵੇਂ ਆ ਜੂਗਾ?
ਹਾਂ ਆਊ ਕਿਵੇਂ ਨਹੀਂ,
ਹਾਂ, ਹੁਣ ਕਿਵੇਂ ਕਰਨਾ ਉਹਦਾ ਸੁੱਖ ਦਾ?
ਟਾਲ ਕਰਦੇ ਭੋਲੇ। ਕੀ ਕਰਾਂਗੇ ਮਲੰਗ ਤੋਂ ਸੱਟ ਖਾ ਕੇ?
ਲੈ,
ਜੇ ਸੱਟ ਖਾਣੀ ਆ ਤਕੜੇ ਬੰਦੇ ਤੋਂ ਖਾਵੇ, ਚਾਰ ਰੁਪਈਏ ਵੀ ਲੈ ਲਾਂਗੇ, ਇਹੋ ਜਿਹੇ ਬੰਦੇ ਨਾਲ ਪੰਗਾ ਨਾ ਲੈ।
ਫਿਰ ਤੂੰ ਪੰਗਾ ਕਸ ਤੋਂ ਲੈਤਾ ਤੀ, ਬੇਇੱਜ਼ਤੀ ਹੋਊ।
ਮੈਂ ਤੈਨੂੰ ਹੋਰ ਕਹਿਣਾ, ਜਿਵੇਂ ਇਹਨੇ ਬਾਇਬਤ ਕਰੀ ਅੰਦਰ ਖਾਤੇ, ਆਪਾਂ ਵੀ ਐਂ ਕਰਾਂਗੇ। ਹੁਣ ਟਰੱਕ ਖੜਾ ਭੋਲੇ ਇਹਨਾਂ ਦੇ ਬਾਹਰ ਚ ਓਏ, ਫਰੂਟੀਆਂ ਦਾ ਭਰਿਆ ਹੋਇਆ, ਮੈਨੂੰ ਬਿੜਕਾ ਤਾਂ ਹੀ ਤਾਂ ਜੰਟੇ ਇਹਦੇ ਚਿਹਰੇ ਤੇ ਗਲੋ ਆਇਆ ਪਿਆ।
ਠੀਕ ਆ। ਹਾਂ। ਹੂੰ ਕੱਢੀਏ। ਹਾਂ,
ਫਰੂਟੀਆਂ ਪੀਂਦਾ ਭੋਲੇ ਮਿਕਸ ਜੂਸ ਦੀਆਂ, ਰੀਅਲ ਜੂਸ ਕਹਿੰਦੇ, ਮਰੂਦਾਂ ਦਾ ਜੂਸ, ਮੈਂਗੋ ਜੂਸ ਇੰਨਾ ਪੀਂਦਾ ਭੋਲੇ ਬਾਹਰੋਂ ਜੰਮੂ ਚੋਂ।
ਕੱਢੀਏ। ਅੱਛਾ ਜੀ, ਕਿੱਥੋਂ ਭਰ ਕੇ ਲਿਆਉਂਦੇ ਆ ਇਹ? ਹਾਂ,
ਹਾਂ ਰਿਸਕਾ ਨਾ ਲਈਏ ਇੱਕ ਪੇਟੀ ਹੈ, ਆਪੇ ਇਹਨਾਂ ਦੇ ਸਿਰ ਲੱਗ ਜੂ, ਟਰੱਕ ਬਾਉਂਡ ਹੋ ਜੂ ਭੋਲੇ ਇਹਨਾਂ ਦਾ ਓਏ।
ਚੱਲ ਚੱਲ ਚੱਲੀਏ।
ਜੇ ਕਹਿੰਦੇ ਇੱਕ ਡੱਬਾ ਘੱਟ ਜੇ ਬਾਉਂਡ ਹੋ ਜਾਂਦਾ।
ਹਾਂ, ਆ ਜਾ ਪਹਿਲਾਂ ਚਾਹ ਪਿਆਵਾਂ ਤੈਨੂੰ ਮੈਂ।
ਤੂੰ ਆ ਚੱਕ ਢੋਲੀ ਭੋਲੇ, ਚਾਹ ਬਣਾਵਾਂਗੇ।
ਚਾਹ ਪਿਆਵਾਂ, ਆ ਜਾ ਆ ਜਾ।
ਚੱਲ ਭੋਲੇ। ਭੋਲੇ ਰਾਤ ਮੇਰੀ ਤਾਂ ਯਾਰ ਪ੍ਰੈਸ ਮੱਚ ਗਈ, ਚਾਦਰਾ ਮਚਾਤਾ ਪ੍ਰੈਸ ਨੇ।
ਕਿਉਂ? ਅੱਛਾ,
ਮੈਂ ਗੁੱਸੇ ਚ ਆ ਕੇ ਪਾਣੀ ਦੀ ਬਾਲਟੀ ਚ ਡੋਬਤੀ, ਫਿਰ ਆਪ ਵੀ ਮੱਚ ਗਈ ਸਾਲੀ, ਆਪਦੇ ਵਾਰੀ ਮੱਚ ਗਈ।
ਫੇਰ ਉਹ ਤਾਂ ਮੱਚੂਗੀ।
ਫਿਰ ਪਹਿਲਾਂ ਚਾਦਰਾ ਮਚਾਤਾ, ਮੈਂ ਝੁੱਗੇ ਤੇ ਕਰਨੀ ਸੀ ਭੋਲੇ, ਚਿੱਟੇ ਝੁੱਗੇ ਨਾਲ ਲੀਡਰਾਂ ਵਰਗਾ ਲੱਗਦਾ।
ਹਾਂ ਹਾਂ। ਹੂੰ ਜਮਾ ਲੀਡਰਾਂ ਦੀ ਗੱਡੀ ਵਾਂਗੂ ਚੌਂਕਦਾ ਦੂਰੋਂ।
ਅੱਛਾ ਭੋਲੇ ਸੀਟ ਮਿਲ ਜੂ ਮੈਨੂੰ?
ਹਾਂ, ਜਮਾ ਮਿਲੂਗੀ, ਜਦੋਂ ਮਰਜ਼ੀ ਲੈ ਲੈ ਸੀਟ।
ਠੀਕ ਆ,
ਚੱਲ ਚੱਲ।
ਆ ਜਾ ਭੋਲੇ। ਚਾਹ ਪੀ ਕੇ ਸਰੀਰ ਕੰਡੇ ਤੇ ਹੋ ਗਿਆ ਤੇ ਮੈਂ ਡਾਲੇ ਤੇ ਚੜ ਜੂ ਭੋਲੇ।
ਹੂੰ
ਚੰਗਾ ਭੋਲੇ, ਊਂ ਤਾਂ ਤੇਰੀ ਉਮਰ ਕੁਛ ਨਹੀਂ।
ਚੜ ਜੀ ਚੜ ਜੀ ਬਸ। ਉਹ ਹੁਣ ਦੁਪਹਿਰੇ ਸੁੱਤੇ ਪਏ ਹੋਣਗੇ ਹਨਾ? ਸੁੱਤੇ ਪਏ ਹੋਣੇ ਦੁਪਹਿਰੇ।
ਹਾਂ ਊਂ ਪਤਾ ਨਹੀਂ ਭੋਲੇ, ਜਾ ਕੇ ਪਤਾ ਲੱਗ ਜੂ।
ਚੱਲ ਚੱਲ, ਉਹ ਤਾਂ ਕੋਈ ਗੱਲ ਨਹੀਂ।
ਤੇ ਊਂ ਤਾਂ ਭੋਲੇ ਤੇਰਾ ਸਰੀਰ ਠੀਕ ਆ, ਮਤਲਬ ਉਮਰ ਤੇਰੀ ਦੇਖਣ ਨੂੰ ਤੂੰ ਰੁਲਿਆ ਖੋਲਿਆ ਯਾਰ ਨਾ, ਬਣ ਠਣ ਕੇ ਰਿਹਾ ਕਰ ਭੋਲੇ, ਰਿਸ਼ਤਾ ਕਰਾ ਦੂੰ ਓਏ।
ਉਹ ਹਾਂ, ਉਮਰ ਤਾਂ ਉਮਰ ਹੀ ਕੁਛ ਨਹੀਂ ਮੇਰੀ। ਉਹ ਬਸ।
ਮੇਰੀ ਨਿਗਾਹ 'ਚ ਜਨਾਨੀ ਆ, ਊਂ ਤਾਂ ਮਤਲਬ ਵੀ ਕੁੜੀ ਆ, ਤੇ ਉਹ ਵੀ ਤੇਰੇ ਵਾਂਗੂ ਵਿਚਾਰੀ ਯਾਰ ਰੋਟੀ ਤੋਂ ਥੁੜੀ ਜੀ ਬੈਠੀ ਆ।
ਠੀਕ ਆ ਠੀਕ ਆ ਠੀਕ ਆ।
ਤੇ ਊਂ ਤਾਂ ਹੈਗੀ ਆ ਭੋਲੇ ਗੜਬੇ ਵਰਗੀ ਓਏ, ਤੇ ਪਿੱਛੇ ਉਹ ਘੋੜੇ ਦੀ ਪੂੰਛ ਜੀ ਕਰਕੇ ਰੱਖਦੀ ਆ, ਮਾਡਰਨ ਆ, ਪਿੱਛੋਂ ਵਧੀਆ ਲੱਗਦੀ ਆ, ਪੁੱਠਾ ਡਿੱਗ ਪਏਗਾ ਗਸ਼ ਖਾ ਕੇ ਤੁਰੀ ਜਾਂਦੀ ਦਿਖਾਤੀ।
ਅੱਛਾ ਅੱਛਾ। ਹਾਂ,
ਗੱਲ ਕਰ ਮੂੰਹ ਚਾਪੜ ਵਰਗਾ ਭੋਲੇ, ਜਿਵੇਂ ਤੌੜੀ ਤੇ ਨਹੀਂ ਦਿੰਦੇ ਦੁੱਧ ਵਾਲੀ ਤੇ ਚਾਪੜ ਜਾ।
ਬਸ ਤਕੜੀ ਚਾਹੀਦੀ ਆਪਾਂ ਨੂੰ ਤਾਂ।
ਉਹ ਤੁਹਾਡੇ ਵਾਲੇ ਦੀ ਨੌ ਘੈਂਟ ਆ, ਤੁਹਾਡੇ ਵਾਲੇ ਦੀ ਕਿਹੜੀ ਬਹੂ ਆ?
ਹਾਂ ਹਾਂ,
ਮੂੰਹ ਤਾਂ ਉਹਦਾ ਐਂ ਜਿਵੇਂ ਗਾਰੇ ਤੇ ਛਿੱਤਰ ਟੰਗਿਆ ਹੁੰਦਾ, ਲੰਮਾ ਜਿਹਾ ਤੁਹਾਡੇ ਵਾਲੇ ਦੀ, ਉਹ- ਉਹਨੂੰ ਮਾਤ ਪਾ ਦੂ ਭੋਲੇ, ਸਾਰਾ ਪਿੰਡ ਦੇਖਣ ਆਊ, ਰਿਸ਼ਤਾ ਕਰਾ ਦੂ।
ਇਹ ਤਾਂ ਹੈ, ਸਹੀ ਹੈ, ਸਹੀ ਗੱਲ, ਸਹੀ ਗੱਲ ਆ। ਅੱਛਾ, ਬਸ ਇਹੀ ਜਿਹੀ ਚਾਹੀਦੀ ਹੈ ਜਿਹੜੀ ਆਪਣੇ ਦਾ ਕੰਮ ਕਾਰ ਨੂੰ ਤਕੜੀ ਹੋਵੇ।
ਹਾਂ ਖਰਚਾ ਰੌਲਾ ਨਾ ਪਾ ਭੋਲੇ, ਟਰੱਕ ਆ ਗਿਆ, ਖਰਚਾ ਲਵੇ ਆ। ਸੁੱਖ ਨੂੰ ਦੇਖਦਾ ਭੋਲੇ, ਤੂੰ ਝੜ ਓਏ ਤੇ ਮੇਰਾ ਮਣਕਾ ਹੱਲ ਜਾਂਦਾ ਭੋਲੇ।
ਹੂੰ, ਤੂੰ ਇੱਥੋਂ ਨਹੀਂ ਚੜਿਆ ਜਾਂਦਾ ਹੁਣ। ਉਹ ਜਾ ਯਾਰ, ਗੌਰ ਵੀ ਰੱਖੀ ਇਹਨਾਂ ਦਾ ਬੁੜਾ ਜਿਹਾ ਨਹੀਂ ਪਤਾ ਕਦੋਂ ਅੱਜ
ਚੜ ਜਾ ਜਾ ਭੋਲੇ, ਚੜ ਜਾ, ਖੜ ਜਾ ਖੜ ਜਾ ਭੋਲੇ, ਚੜ ਜਾ।
ਇਹਨਾਂ ਦਾ ਬੁੜਾ ਜਿਹਾ ਨਹੀਂ ਪਤਾ ਕਦੋਂ।
ਉਹ ਤੁਸੀਂ ਕਿਹੜੇ ਹੋ ਡਾਲੇ ਜੇ ਤੇ ਲਮਕੀ ਜਾਂਦੇ ਹੋ?
ਹੈਗੇ ਆ। ਓਏ ਉਹ ਭੋਲੇ, ਭੋਲੇ ਬੁੜਾ ਆ ਗਿਆ ਭੋਲੇ, ਭੱਜ ਲੈ।
ਅਰੇ ਹੋ ਉੱਥੋਂ। ਹੈਂ, ਕੀ ਕਰਦੇ ਤੁਸੀਂ ਇੱਥੇ?
ਕੌਣ ਆ ਇਹ ਓਏ? ਹਾਂ ਤਾਇਆ, ਹਾਂ ਤਾਇਆ ਦੱਸ।
ਆ ਕੀ ਕਰਦੇ ਤੇ ਗੱਡੀ ਦੇ ਵਿੱਚ ਨਮਕ ਚੜ ਕੇ?
ਹਾਂ ਮੈਂ ਬਾਬਾ ਭੋ ਭੋਲਾ ਬਾਬਾ ਭੋਲਾ, ਉਹ ਦੇਖਣਾ ਇਹਦੇ ਕੀ ਭਰਿਆ ਬਾਬਾ।
ਉਹ ਜਵਾਕਾਂ ਜਿਹਾਂ ਨੇ ਗੇਂਦ ਸਿੱਟਤੀ ਸੀ ਤਾਇਆ, ਅਸੀਂ ਤਾਂ ਉਹ ਕੱਢਦੇ ਸੀ।
ਹੈਂ? ਅੱਛਾ, ਤੁਸੀਂ ਜ- ਗੇਂਦ ਖੇਡਣ ਵਾਲੇ ਹੋ ਤੁਸੀਂ?
ਨਹੀਂ ਜਵਾਕਾਂ ਦੀ ਸੀ ਤਾਇਆ ਉਹ ਤਾਂ, ਅਸੀਂ ਆਖਿਆ ਚੱਲ ਕੱਢ ਕੇ ਦੇ ਦਿੰਨੇ
ਕਾ ਫਿਰ ਤੁਸੀਂ ਐਂ ਕਰੋਗੇ ਫਿਰ ਅੱਜ ਤਾਂ ਗੱਡੀ ਦੇ ਵਿੱਚ ਚੜ ਕੇ ਸਮਾਨ ਦੇਖ ਰਹੇ ਹੋ, ਤੇ ਮੇਰੇ ਇੱਥੇ ਕੋਈ ਹੋਰ ਵੀ ਨੁਕਸਾਨ ਕਰੋਗੇ ਟਾਇਰ ਟੁੱਪੇ ਦਾ ਜਾਂ ਤੇਲ ਟੱਪੇ ਦਾ।
ਨਾ। ਅਸੀਂ ਇਹੋ ਜਿਹੇ ਬੰਦੇ ਨਹੀਂ, ਦੱਸ ਭੋਲੇ, ਇਹੋ ਜਿਹੇ ਬੰਦੇ ਨਹੀਂ।
ਉਹ ਬਾਬਾ ਉਹ ਤਾਂ ਗੁਆਂਢੀ ਬੰਦੇ ਆ ਤੇਰੇ, ਇਸ ਤਾਂ ਉਹ ਜਵਾਕਾਂ ਨੇ ਜਵਾਕ ਖੇਡੀ ਜਾਂਦੇ ਤੇ ਉਹ ਪਤਾ ਨਹੀਂ ਕਿਹਦੇ ਨੇਗੇ।
ਹਾਂ, ਗਮਾਂਡੀ ਤਾਂ ਹੈਗੇ ਹੋ ਤੁਸੀਂ ਮੇਰੇ, ਗਮਾਂਡੀ ਤਾਂ ਤੁਸੀਂ ਮੇਰੇ ਠੀਕ ਹੋ, ਤੁਸੀਂ ਤਾਂ ਮੇਰੀ ਕੰਧ ਤਾਂ ਡੇਗਣ ਦੀ ਕੋਸ਼ਿਸ਼ ਕਰੀ ਜਾਂਦੇ ਹੋ, ਕੰਧ ਡੇਗਤੀ।
ਹਾਂ, ਉਹ ਤਾਂ ਬਾਬਾ ਉਹੀ ਪੈ ਗਿਆ ਪਾਣੀ ਪੂਣੀ ਕਿਤੋਂ ਦੀ,
ਉਹ ਤਾਂ ਮੀਂਹ ਨੇ ਡਿੱਗੀ ਆ, ਉਹ ਤਾਂ ਨਿਉ ਚ ਪਾਣੀ ਪੈ ਕੇ ਡਿੱਗੀ ਆ ਭੋਲੇ।
ਹੈਂ,
ਪਾਣੀ ਨੇ ਉਹ 'ਚ ਮਿੱਟੀ ਲਾ ਲੈਂਦੇ ਤੁਸੀਂ।
ਉਹ ਮਿੱਟੀ ਅਸੀਂ ਲਾ ਲਈ, ਕੰਧ ਤਾਂ ਸਾਰੀ ਡੇਗਤੀ।
ਇਹ ਤਾਂ ਭੋਲੇ ਉਹ ਗੱਲ ਹੋ ਗਈ, ਇੱਕ ਚੋਰੀ ਫੜੀ ਗਈ, ਸੌ ਚੋਰੀ ਮੱਥੇ ਲਾਤੀ, ਆਪਣੇ ਸਿਰ ਲਾਤੀ।
ਹਾਂ,
ਹਾਂ, ਫਿਰ ਉਹ ਸਾਡਾ ਕੀ ਕਸੂਰ ਹੈ ਨਾ।
ਕਸੂਰ ਹੋਰ ਛੋਟਾ ਨਹੀਂ।
ਕਿਉਂ ਬਾਬਾ ਯਾਰ ਖੁੰਡਾ ਨਾ ਮਾਰੀ ਤੂੰ।
ਖੁੰ ਖੁੰਡੇ ਖਾਓਗੇ ਜੇ ਦੂਜੀ ਵਾਰ ਆ ਗਏ ਤੁਸੀਂ ਖੁੰਡੇ ਖਾਓਗੇ।
ਉਹ ਤਾਂ ਪਤਾ ਗੱਲ ਕੀ ਹੋ ਗਈ,
ਭੋਲੇ ਤਾਂ ਸੁੱਖ ਦਾ ਵੀ ਪਿਓ ਆ
ਹਾਂ
ਉਧਰ ਪਾਣੀ ਜ਼ਿਆਦੇ ਭਰ ਗਿਆ ਮੀਂਹ ਮੂੰਹ ਨੇ ਬਾਬਾ, ਤਾਂ ਹੋ ਗਿਆ।
ਓਏ, ਇਹ ਤਾਂ ਉਹਦੇ ਨਾਲੋਂ ਵੀ ਭੈੜਾ ਓਏ ਸੁੱਖ
ਹੈਂ,
ਹਾਂ, ਹੋ ਤਾਂ ਗਿਆ ਫਿਰ, ਮੈਨੂੰ ਤਾਂ
ਨਾਲ।
ਬਾਪੂ ਤਾਂ ਉਹਨਾਂ ਦਾ ਹੀ ਆ,
ਸੁੱਖ ਤੇ ਤੇ ਸ਼ੱਕ ਆ।
ਪਹਿਲਾਂ ਇਹਨੂੰ ਸਾਂਭਣਾ ਪਊ ਭੋਲੇ, ਇਹਨੂੰ ਸਾਂਭਣਾ ਪਊ।
ਬਾਪੂ ਉਹਨਾਂ ਦਾ ਹੀ ਹੈ ਇਹ,
ਹੂੰ
ਹਾਂ,
ਉਹਨਾਂ ਦਾ ਹੀ ਆ।
ਸਾਂਭਦੇ ਭੋਲੇ ਨੂੰ, ਹਾਂ ਚੜਨ ਦੇ ਧੱਕੇ ਨੂੰ ਕੋਈ
ਕਿਵੇਂ ਸਮਝੋਗੇ ਤੁਸੀਂ? ਹਾਂ,
ਕੋਈ ਨਾ ਕੋਈ ਨਾ, ਬਾਅਦ ਚ ਕਰਾਂਗੇ।
ਹੈਂ।
ਚੱਲ ਬਾਬਾ, ਅਸੀਂ ਤਾਂ ਉਹੀ ਆ ਗਏ ਸੀ,
ਹਾਂ ਉਹੀ ਚੋਰ ਬਣਾਉਂਦਾ ਇਹ ਭੋਲੇ,
ਚੰਗਾ ਆਪਦਾ ਕੰਮ ਕਰੋ, ਜਾਓ।
ਚੋਰ ਨਾ ਬਣਾਈ ਬਾਬਾ।
ਇਹਨੂੰ ਉੱਥੇ ਦੱਬ
ਚੋਰ ਹੋਰ ਚੋਰਾਂ ਤੋਂ
ਹਾਂ,
ਦਾਂਗੇ, ਰੂੜੀ ਚ ਦੱਬ
ਬਿਨਾਂ ਹੀ ਆ।
ਕਿਤੇ ਕੱਲ ਨੂੰ ਕੋਈ ਚੀਜ਼ ਕੋਈ ਹੋਰ ਖੋਲ ਕੇ ਲੈ ਜੇ ਕਿਤੇ, ਇਹਨੇ ਕਿ
ਦਾਂਗੇ ਬੁੜੇ ਇਹਨੂੰ।
ਹਾਂ,
ਇਹਨਾਂ ਨੇ ਖੋਲੀ ਆ।
ਹਾਂ
ਖੋਲੋਗੇ ਤੁਸੀਂ?
ਕਿਉਂ ਭਾ?
ਹਾਂ
ਹਾਂ,
ਪਹਿਲਾਂ ਇਹਨਾਂ ਦੀ ਉਹ ਲੈ ਗਏ ਤੇ ਪਤਾ ਨਹੀਂ ਸੱਬਲ ਸੁੱਬਲ ਚੱਕ ਕੇ ਤੁਸੀਂ।
ਚੰਗਾ ਤਾਂ ਸੁੱਖ ਨੂੰ ਨਾ ਦੱਸੀ, ਸਾਡੀ ਦੁਸ਼ਮਣੀ ਵੱਧ ਜੂ।
ਕਾਹਨੂੰ ਅਸੀਂ ਚੋਰ ਆ ਬਾਬਾ ਹੁਣ?
ਹਾਂ, ਕਬਾੜੀਏ ਤੋਂ ਖੋਹੀ ਆ ਨੇ।
ਅਸੀਂ ਚੋਰ ਥੋੜੀ ਆ ਬਾਬਾ ਯਾਰ।
ਸੁੱਖ ਨੂੰ ਨਾ ਦੱਸੀ ਤਾਂ ਸਾਡੀ ਦੁਸ਼ਮਣੀ ਵਧਾ ਦੇ ਕਿਤੇ।
ਹਾਂ, ਚੱਲ ਆ ਜਾ ਲਾਭ ਚੱਲੀ ਚ,
ਅੱਛਾ,
ਤੂੰ ਤਾਂ ਚਾਰ ਦਿਨਾਂ ਦਾ ਪ੍ਰਾਹੁਣਾ, ਉਹ ਜਵਾਕ ਦੀ ਉਮਰ ਪਈ ਆ, ਸਾਡੇ ਹੱਥੋਂ ਕਤਲ ਕਰਾ ਦੇ
ਆ ਜਾ ਆ ਜਾ ਲਾਭ ਚੱਲੀ,
ਠੀਕ ਆ।
ਆ ਜਾ ਆ ਜਾ ਲਾਭ ਚੱਲੀ।
ਕਿਤੇ ਉਹਦਾ। ਹਾਂ
ਉਹ ਠੀਕ ਹੈ ਬਾਬਾ, ਕੋਈ ਨਾ, ਤੂੰ ਚੱਕ ਕਰੀ ਜਾ ਮੈਂ।
ਇਹਨੂੰ ਸਮਝਾ ਦੇ ਓਏ, ਸੁੱਖ ਦਾ ਕਤਲ ਕਰਾ ਦੂ ਆਪਣੇ ਤੋਂ।
ਹਾਂ, ਕੋਈ ਗੱਲ ਨਹੀਂ, ਕਰਾਂਗੇ ਤੇਰੇ ਨਾਲ ਗੱਲ।
ਹੂੰ ਭੋਲੇ ਰੋਕੀ ਭੋਲੇ ਮਾੜਾ ਜਾ, ਪੱਠ ਫਿਰਦੀ ਆ ਓਏ ਸੁੰਨੀ,
ਆ ਕਿਹਦੀ ਆ? ਹਾਂ, ਪਕੜ ਲਾ ਪਕੜ ਲਾ, ਚੱਕ ਲੈ ਜਾ, ਮਿੰਟ ਮਾਰ ਮਿੰਟ ਮਾਰ,
ਚੱਕ ਲੈਨੇ ਆ, ਇਹਦਾ ਕਿਹੜਾ ਆਧਾਰ ਕਾਰਡ ਆ, ਜਿਹਦੀ ਮਰਜ਼ੀ ਹੋਵੇ ਭੋਲੇ। ਭੱਜਦੀ ਕਿੱਧਰਾਂ ਪਾਉਨੇ ਆ ਪਤੀਲੇ ਚ ਇਹਨੂੰ ਭੋਲੇ, ਬਾਜੇ ਨਾ ਓਏ, ਮਹੀਨਾ ਵਧੀਆ ਲੰਘੂ ਭੋਲੇ।
ਚੱਕ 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 ਦੇ, ਖਿੱਚ ਲਾ ਖਿੱਚ ਲਾ ਖਿੱਚ ਲਾ ਖਿੱਚ ਲਾ ਖਿੱਚ ਲਾ,
ਵਿਚਾਲੇ ਧਰ ਭੋਲੇ, ਸਾਡੇ ਚੱਕੇ ਚ ਟਾਇਰ ਨਾ ਅੱਜ ਬਹਿ ਜਾ, ਤੇਰੀਆਂ ਕੀ ਝਾਂਜਰਾਂ ਲੈਂਦੀਆਂ ਨੇ।
ਦੇਖੇ ਨਾ ਜਾਵੇ। ਚੱਲਦੇ ਆ।
ਚੱਲ ਭੋਲੇ ਚੱਕ ਦੇ, ਸੁੱਖ ਜਾਣਾ ਦੇਖ ਲੈ ਭੋਲੇ, ਅੰਦਰ ਵਾੜ ਦੇ ਅੰਦਰ।
ਮੈਂ ਪੁੱਛ ਕੇ ਲਾਭ ਤੇ ਭੋਲੇ ਨੂੰ, ਬੁੜਾ ਕਹਿੰਦਾ ਟਰੱਕ ਨੂੰ ਚੁੰਬੜ ਰਹੇ ਸੀਗੇ, ਵੀ ਤੁਹਾਡਾ ਕੀ ਮਤਲਬ ਹੈ ਟਰੱਕ ਨੂੰ ਚੁੰਬੜਨ ਦਾ, ਕੱਲ ਨੂੰ ਤੁਸੀਂ ਤੇਲ ਕੱਢ ਲਓਗੇ। ਉਹ ਤੁਹਾਡੀ ਭੈਣ ਨੂੰ ਤੁਹਾਡੀ ਨੂੰ ਆਹ ਕਿਹਦੀ ਪੱਟ ਚੱਕੀ ਫਿਰਦਾ।
ਉਹ ਕਿੱਧਰ ਲਈ ਜਾਣਾ, ਅੰਦਰ ਵਾੜ ਇੱਧਰ ਕੁੜੇ ਚਦਾਸ। ਚੱਲ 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 ਭੋਲੇ ਚੱਲ,
ਆਹ ਨਹੀਂ ਭੈਣ ਤੇਰਾ ਟਲਦੇ ਹੈਗੇ, ਚਕਾਉਣੀ ਪਊ ਨਾ ਛਾਲ ਦੁਬਾਰੇ ਫੇਰ। ਹੁਣ ਇੰਨੇ ਪਟੇ ਪਵਾਏ ਸਾਲਿਆਂ ਦੇ, ਫੇਰ ਵੀ ਨੀ ਟਲਦੇ ਹੈਗੇ ਆ। ਚੱਲ ਕਰਦਾ ਹੁਣ ਮੈਂ।